ਸਭ ਤੋਂ ਵੱਧ ਜਿਹੜੀ ਆਪਣੀ ਲੁੱਟ ਹੁੰਦੀ ਆ, ਉਹ ਚੀਜ਼ ਨੂੰ ਦੇਖੋ ਬੀਜ ਦੇ ਵਿੱਚ, ਕਿਉਂਕਿ ਬੀਜ ਮੈਂ ਦੇਖਿਆ ਵੀ ਤਿੰਨ ਤਿੰਨ ਸੌ ਰੁਪਏ ਕਿਲੋ ਵੀ ਲੈਣਾ ਪੈਂਦਾ ਹੈ। ਉਹੀ ਦਾਣੇ ਹੁੰਦੇ ਆ ਜਿਹੜੇ ਤੁਹਾਡੇ ਖੇਤ ਤੁਸੀਂ ਪੱਚੀ ਤੀਹ ਰੁਪਏ ਕਿਲੋ ਤਿਆਰ ਕਰਦੇ ਹੋ, ਉਹੀ ਬਾਅਦ ਦੇ ਵਿੱਚ ਤੁਸੀਂ ਤਿੰਨ ਸੌ ਰੁਪਏ ਕਿਲੋ ਲੈਂਦੇ ਹੋ। ਤਾਂ ਹੁਣ ਇੱਥੇ ਕੀ ਆ, ਇੱਕ ਕਿਸਾਨਾਂ 'ਚ ਬੜਾ ਉਹ ਚੱਲੀ ਜਾਂਦਾ ਵੀ ਯਾਰ ਡੋਡੀ ਰੋਗ ਬਹੁਤ ਹੈ, ਆਪਾਂ ਬੀਜ ਨਵਾਂ ਲਵਾਂਗੇ। ਹੁਣ ਤੁਸੀਂ ਇੱਕ ਗੱਲ ਨੂੰ ਸਮਝੋ, ਜੇ ਤੁਹਾਡੇ ਡੋਡੀ ਰੋਗ ਬਹੁਤ ਹੈ ਤਾਂ ਇਹੋ ਜਿਹਾ ਕੋਈ ਹੈਗਾ ਜਿੱਥੇ ਡੋਡੀ ਰੋਗ ਹੈ ਨਹੀਂ? ਨਹੀਂ ਹੋਣਾ, ਹਰ ਕਿਤੇ ਡੋਡੀ ਰੋਗ ਹੈ। ਤੇ ਜਿਹੜਾ ਬੀਜ ਆਊਗਾ ਉਹ ਆਊਗਾ ਕਿੱਥੋਂ? ਉਹ ਵੀ ਖੇਤਾਂ 'ਚੋਂ ਹੀ ਆਊਗਾ। ਤੇ ਫਿਰ ਕਿਉਂ ਨਾ ਆਪਾਂ ਆਪਣਾ ਬੀਜ ਰੱਖੀਏ? ਤਾਂ ਹੁਣ ਤੁਹਾਨੂੰ ਟਾਈਮ ਹੈ, ਜਿਹੜੀ ਵੀ ਵੈਰਾਈਟੀ ਰੱਖਣੀ ਹੈ। ਜੇ ਡੋਡੀ ਰੋਗ ਦੀ ਗੱਲ ਕਰੀਏ, ਡੋਡੀ ਰੋਗ ਨੂੰ ਇੱਕ ਵਹਿਮ ਕੱਢ ਦਿਓ ਵੀ ਡੋਡੀ ਰੋਗ ਫਲਾਣੇ ਨੂੰ ਆਉਂਦਾ, ਫਲਾਣੇ ਨੂੰ। ਡੋਡੀ ਰੋਗ ਕਿਸੇ ਵੀ ਬੀਜ ਨੂੰ ਨਹੀਂ ਆਉਂਦਾ ਤੇ ਡੋਡੀ ਰੋਗ ਸਾਰੇ ਬੀਆਂ ਨੂੰ ਹੀ ਆਉਂਦਾ, ਕਿਉਂਕਿ ਡੋਡੀ ਰੋਗ ਇੱਕ ਵੱਖਰਾ ਇਸ਼ੂ ਹੈ, ਡੋਡੀ ਰੋਗ ਇੱਕ ਅਲੱਗ ਚੀਜ਼ ਆ। ਹੁਣ ਤੁਹਾਨੂੰ ਆਪ ਦਾ ਬੀਜ ਰੱਖਣਾ ਚਾਹੀਦਾ, ਬੜਾ ਵਧੀਆ ਟਾਈਮ ਹੈ, ਇਸ ਤੋਂ ਪਹਿਲਾਂ ਹੀ ਸਟਾਰਟ ਕਰਨਾ ਚਾਹੀਦਾ ਸੀ। ਹੁਣ ਵੀ ਜਿੱਥੇ ਤੁਹਾਨੂੰ ਵਧਵੇਂ ਘਟਵੇਂ ਬੂਟੇ ਦੀਂਦੇ ਆ, ਆਪ ਦਾ ਇੱਕ ਖੇਤ ਦਾ ਇੱਕ ਏਰੀਆ ਚੁਣੋ, ਜਿੱਥੇ ਉਹਦੇ 'ਚ ਕੋਈ ਵਧਵਾਂ ਘਟਵਾਂ ਬੂਟਾ ਦੀਂਦਾ, ਉਹਨੂੰ ਉੱਥੋਂ ਰੋਗਿੰਗ ਕਰਨੀ ਸ਼ੁਰੂ ਕਰ ਦਿਓ, ਯਾਨੀ ਕਿ ਉਹਨੂੰ ਕੱਢਣਾ ਸ਼ੁਰੂ ਕਰ ਦਿਓ। ਕੋਈ ਬਿਮਾਰੀ ਵਾਲਾ ਬੂਟਾ ਉਹਨੂੰ ਕੱਢੋ। ਐ ਉੱਥੋਂ ਬੇਸ਼ੱਕ ਤੁਹਾਨੂੰ ਉਸ ਏਰੀਏ 'ਚੋਂ ਸੌ ਬੂਟਾ ਕੱਢਣਾ ਪੈ ਜੇ, ਉਹਨੂੰ ਕੱਢੋ, ਪਰ ਆਪ ਦਾ ਬੀਜ ਰੱਖੋ, ਕਿਉਂਕਿ ਬੀਜ ਇਹੀ ਬੀਜ ਤੁਸੀਂ ਆਹੀ ਤੀਹ ਰੁਪਏ ਕਿਲੋ ਵਾਲੇ ਚੌਲ ਮੁੜ ਕੇ ਤਿੰਨ ਸੌ ਰੁਪਏ ਕਿਲੋ ਲਾਉਂਗੇ, ਔਰ ਸੀਜ਼ਨ ਦੇ ਵਿੱਚ ਹੋਇਆ ਵੀ। ਔਰ ਇਸ ਸਾਲ ਤਾਂ ਹੋਰ ਤੁਹਾਡੇ ਹਾਲਾਤ ਖਰਾਬ ਹੋਣਗੇ, ਕਿਉਂਕਿ ਸਾਰੇ ਇਸ ਚੱਕਰ 'ਚ ਆ ਵੀ ਨਵਾਂ ਲਵਾਂਗੇ, ਡੋਡੀ ਆ ਯਾਰ, ਨਵਾਂ ਲਵਾਂਗੇ, ਡੋਡੀ ਆ। ਡੋਡੀ ਬਾਈ ਜੀ ਪੂਰੇ ਪੰਜਾਬ 'ਚ ਆ, ਤੁਹਾਡੇ ਕੱਲਿਆਂ ਦੇ ਨਹੀਂ। ਬਿਨਾਂ ਡੋਡੀ ਤੋਂ ਕਿਤੇ ਬੀਜ ਨਹੀਂ ਆਉਣਾ, ਉਹ ਵੀ ਖੇਤਾਂ 'ਚੋਂ ਆਊ ਬੀਜ, ਕੋਈ ਉੱਤੋਂ ਨਹੀਂ ਡਿੱਗਦਾ ਵੀ ਉੱਪਰੋਂ ਆ ਜਾਣਾ, ਬੀਜ ਤੁਹਾਡੇ ਕੋਲੇ ਇੱਥੋਂ ਹੀ ਆਉਣਾ। ਤਾਂ ਇਹ ਬੀਜ ਆਪਾਂ ਹੀ ਕਿਉਂ ਨਾ ਆਪਦਾ ਰੱਖਿਆ ਜਾਵੇ। ਤਾਂ ਬੀਜ ਹੈ ਜਿਹੜਾ ਝੋਨੇ ਦੇ ਉੱਤੇ, ਇਹ ਤੇ ਜ਼ਰੂਰ ਗੌਰ ਕਰਨੀ ਚਾਹੀਦੀ ਹੈ। ਉਸ ਪਾਰਟੀਕੂਲਰ ਏਰੀਏ ਨੂੰ ਛਾਂਟ ਲਓ ਹੁਣੇ, ਉਹਨੂੰ ਸਾਂਭ ਸੰਭਾਲ ਉਹਦੀ ਪ੍ਰੋਪਰ ਕਰੋ, ਉਹਨੂੰ ਹੱਥੀਂ ਵੱਢੋ ਤੇ ਹੱਥੀਂ ਝਾੜੋ। ਤੇ ਜਦੋਂ ਵੀ ਤੁਸੀਂ ਬੀਜ ਰੱਖੋਗੇ ਨਾ, ਤੇ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਆ ਜੇ ਵੀ ਉਹਦੇ ਵਿੱਚ ਪਰਚੀ ਜ਼ਰੂਰ ਪਾ ਦਿਓ, ਕਿਉਂਕਿ ਆਪਣੇ ਕੰਮ ਅਰਲਾ ਸੇਟ ਹੀ ਹੁੰਦੇ ਆ। ਉਸ ਵਿੱਚ ਪਰਚੀ ਜ਼ਰੂਰ ਪਾ ਦਿਓ ਤਾਂ ਕਿ ਜਦੋਂ ਆਪਾਂ ਸੀਜ਼ਨ ਦੇ ਵਿੱਚ ਜਾ ਕੇ ਉਦੋਂ ਕੱਢ ਗਏ ਤਾਂ ਇਹ ਪਤਾ ਲੱਗ ਜੇ ਬੀਜ ਕਿਹੜਾ, ਕਿਉਂਕਿ ਸਾਂਭਣ ਵਾਲਾ ਕੋਈ ਹੁੰਦਾ, ਬੀਜਣ ਵਾਲਾ ਕੋਈ ਹੁੰਦਾ ਹੈ, ਬਿਜਾਉਣ ਵਾਲਾ ਕੋਈ ਹੁੰਦਾ ਹੈ। ਕਈ ਵਾਰੀ ਘਰਾਂ 'ਚ ਇਹ ਵੀ ਚੀਜ਼ਾਂ ਚੱਲਦੀਆਂ ਰਹਿੰਦੀਆਂ, ਤਾਂ ਉਸ ਟਾਈਮ ਤੇ ਆਪਾਂ ਨੂੰ ਪ੍ਰੋਪਰ ਉਹਦਾ ਪਤਾ ਲੱਗ ਜੇ ਕਿਹੜਾ ਬੀਜ ਹੈ। ਤਾਂ ਇਹਦੇ ਤੇ ਵੀ ਗੌਰ ਹੈ ਜਿਹੜੀ ਉਹ ਜ਼ਰੂਰ ਕਰਿਓ। ਕਿਸਾਨ ਵੀਰੋ, ਫਸਲ ਹੈ ਝੋਨੇ ਦੀ, ਤੇ ਝੋਨੇ ਦੀ ਫਸਲ ਆਪਾਂ ਹਰ ਸਾਲ ਹੀ ਕਰਦੇ ਹਾਂ, ਪਰ ਹੁਣ ਕੀ ਹੈ ਵੀ ਇਸ ਸਾਲ ਦੀ ਜਿਹੜੀ ਪੋਜੀਸ਼ਨ ਹੈ ਉਹ ਇਹ ਹੈ ਵੀ ਬਿਮਾਰੀ ਬਿਮਾਰੀ ਦਾ ਕੰਮ ਆ ਤਾਂ ਡੋਡੀ ਡੋਡੀ ਰੋਗ ਜ਼ਿਆਦਾ ਆਏ ਹੈ। ਹਾਲਾਂਕਿ ਹੋਰ ਬਿਮਾਰੀ ਦੀ ਗੱਲ ਕਰੀਏ, ਕੋਈ ਸੁੰਡੀ ਦਾ ਕੋਈ ਬਹੁਤਾ ਨਹੀਂ ਦੇਖਣ ਨੂੰ ਮਿਲਿਆ। ਫੰਗਸ ਰੋਗ ਰੂਟੀਨ ਦੇ ਵਿੱਚ ਹੈ ਵੀ ਜਦੋਂ ਬਾਰਿਸ਼ਾਂ ਦਾ ਮੌਸਮ ਹੋਊ ਤਾਂ ਹੋ ਸਕਦਾ ਜ਼ਿਆਦਾ ਆ ਸਕਦੇ, ਔਰ ਆਈ ਵੀ ਹੈ ਵਿੱਚ ਜਗ੍ਹਾ ਤੇ। ਪਰ ਹੁਣ ਨਾ ਇੱਕ